R K T V ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਮੇਰੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਰਜਿੰਦਰ ਸਿੰਘ ਜੀ, ਅੱਜ ਕੱਲ ਬੱਚਿਆਂ ਦਾ ਰੁਝਾਨ ਜਿਹੜਾ ਨਾ ਉਹ ਬਾਹਰ ਦੇ ਵੱਲ ਹੋ ਗਿਆ ਤੇ ਸਾਰੇ ਬੱਚੇ ਜਿੰਨੇ ਆ ਨਾ, ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਬਾਹਰ ਨੂੰ ਨਿਕਲ ਚੱਲੀਏ, ਹੈ ਕਿ ਨਹੀਂ? ਆਈਲੈਟਸ ਕਰਨੀ ਆ ਤੇ ਜਿੱਦਾਂ ਦੀ ਵੀ ਕਿਸੇ ਨੇ ਪੜ੍ਹਾਈ ਕੀਤੀ ਆ, ਆਈਲੈਟਸ ਕਰਕੇ ਆਪ ਵਿਦੇਸ਼ਾਂ ਵੱਲ ਨੂੰ ਬਾਹਰ ਨਿਕਲ ਜਾਂਦੇ ਆ। ਤੋ ਜੋ ਪਿੱਛੇ ਆਪਣਾ ਪਰਿਵਾਰ ਆ, ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਪਾਲਿਆ ਪੋਸਿਆ, ਠੀਕ ਆ, ਬੜੀ ਮੁਸ਼ਕਲ ਬੱਚੇ ਪਲਦੇ ਆ, ਤੇ ਉਹ ਜਦੋਂ ਬੱਚੇ ਬਾਹਰ ਚਲ ਜਾਂਦੇ ਆ ਤੇ ਫਿਰ ਬਜ਼ੁਰਗਾਂ ਦੇ ਵਿਚਾਰੇ ਜਿਹੜੇ ਪਿੱਛੇ ਹੁੰਦੇ ਆ, ਜਿਹੜੇ ਉਹਨਾਂ ਦੀ ਉਡੀਕ ਦੇ ਵਿੱਚ ਬੈਠੇ ਰਹਿੰਦੇ ਆ, ਉਹ ਫਿਰ ਇਦਾਂ ਬੜੀ ਮੁਸ਼ਕਲ ਜੀ ਬਜ਼ੁਰਗਾਂ ਨੂੰ ਆ ਜਾਂਦੀ ਆ ਵੀ ਕਿਵੇਂ ਉਹਨਾਂ ਦਾ ਟਾਈਮ ਪਾਸ ਹੋਵੇ ਤੇ ਉਹ ਕਿੱਦਾਂ ਉਹ ਟਾਈਮ ਪਾਸ ਆਪਣਾ ਕਰਨਾ ਆਪਣੇ ਬੱਚਿਆਂ ਤੋਂ ਬਿਨਾਂ। ਠੀਕ ਆ, ਥੋੜਾ ਚਿਰ ਤੋਂ ਚੱਲਦਾ ਤੇ ਜਿਉਂ-ਜਿਉਂ ਫਿਰ ਉਮਰ ਉਹਨਾਂ ਦੀ ਬੁਢੇਪਾ ਵਾਲੀ ਹੁੰਦੀ ਜਾਂਦੀ ਹੈ ਤੇ ਉਹ ਫਿਰ ਉਹਨਾਂ ਨੂੰ ਥੋੜੀ ਜਿਹੀ ਨਾ ਬੜੀ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ ਵੀ ਯਾਰ ਅੱਜ ਮੇਰਾ ਵੀ ਕੋਈ ਸਹਾਰਾ ਮੇਰੇ ਕੋਲ ਹੁੰਦਾ ਤੇ ਮਤਲਬ ਜਿੰਨੀ ਮੈਨੂੰ ਮੁਸ਼ਕਲ ਹੋਣੀ ਆ ਦਵਾਈ ਦੀ ਲਿਆ ਜਾਂ ਕੋਈ ਇਹ ਕੋਈ ਬਾਹਰ ਬਾਜ਼ਾਰ ਨੂੰ ਕਿਤੇ ਦਿ- ਦਿਲ ਕਰਦਾ ਜਾਣ ਨੂੰ ਜਾਂ ਆਪਣੇ ਅ, ਕੰਮ ਕਾਜ ਕਰਨੇ ਆ, ਉਹ ਬਜ਼ੁਰਗ ਫਿਰ ਆਪਣਾ ਸਹਾਰਾ ਲੱਭਦੇ ਆ, ਜਿਹਦੇ ਵਿੱਚ ਵੀ ਬੜੀ ਮੁਸ਼ਕਲ ਜੀ ਰਜਿੰਦਰ ਜੀ ਉਹਨਾਂ ਨੂੰ।
ਡਾਕਟਰ ਸਾਹਿਬ, ਇਹ ਅੱਜ ਕੱਲ੍ਹ ਨਾ ਯੁੱਗ ਹੀ ਇਦਾਂ ਦਾ ਵਾ।
ਜੀ।
ਪਹਿਲਾਂ ਜਦੋਂ ਸਾਡੇ ਵਾਲੇ ਸੀ ਨਾ ਟਾਈਮ, ਉਦੋਂ ਗੱਲ ਹੋਰ ਸੀਗੀ।
ਜੀ। ਬਿਲਕੁਲ।
ਹੁਣ ਥੋੜੀ ਜੀ ਟੈਕਨੀਕ ਵੱਧ ਗਈ ਆ ਤੇ ਬੱਚੇ ਬਾਹਰ ਵਾਲਾ ਜਿਹੜਾ ਨਾ ਕਲਚਰ ਉਹ ਅਪਣਾਉਂਦੇ ਆ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਤੇ ਬਾਹਰ ਤੇ ਚਲੋ ਜਿਹੜਾ ਹੈਗਾ ਹੀ ਹੈਗਾ ਵਾ, ਇੱਥੇ ਆਪਣੇ ਕੰਟਰੀ 'ਚ ਜਿਹੜੇ ਰਹਿ ਕੇ ਵੀ ਇੱਥੇ ਜੌਬ ਕਰ ਰਹੇ ਆ ਜਾਂ ਕੁਝ ਕਰਦੇ ਆ, ਉਹ ਵੀ ਮਾਪਿਆਂ ਨੂੰ ਕਦੋਂ ਟਾਈਮ ਦਿੰਦੇ ਨੇ?
ਹੂੰ ਹੂੰ। ਹੂੰ, ਜੀ ਜੀ ਬਿਲਕੁਲ।
ਠੀਕ ਹੈ ਨਾ?
ਬਿਲਕੁਲ।
ਉਹਨਾਂ ਕੋਲ ਵੀ ਟਾਈਮ ਨਹੀਂ ਹੈਗਾ।
ਬਿਲਕੁਲ ਜੀ।
ਹਸਬੈਂਡ ਵਾਈਫ ਜਿੱਦਾਂ ਜੌਬ ਕਰ ਰਹੇ ਆ, ਉਹਨਾਂ ਸਵੇਰੇ ਰੈਡੀ ਹੋ ਕੇ ਚੱਲ ਜਾਣਾ ਤੇ ਜੇ ਬਜ਼ੁਰਗ ਕੋਈ ਹੈਗਾ ਵਾ, ਪੇਸ਼ੈਂਟ ਆ, ਤੇ ਉਹਦੇ ਵੱਲ ਧਿਆਨ ਨਹੀਂ ਦਿੰਦੇ ਤੇ ਬਾਅਦ ਦੇ ਵਿੱਚ ਉਹ ਵੇਟ ਕਰਦੇ ਰਹਿੰਦੇ ਵੀ ਕਦੋਂ ਆਉਣਗੇ, ਮੈਨੂੰ ਕਿਤੇ ਲੈ ਕੇ ਜਾਣਗੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਜੀ। ਹੂੰ ਹੂੰ।
ਤੇ ਜਾਂ ਕਿ ਰਿਸ਼ਤੇਦਾਰ ਦੇ ਜਾਣਾ ਪੈ ਜੇ ਤੇ ਤਾਂ ਵੀ ਵੇਟ ਕਰਦੇ ਰਹਿੰਦੇ ਆ।
ਹੂੰ ਹੂੰ। ਬਿਲਕੁਲ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਇਹ ਗਾਂਹ ਗਾਂਹ ਜਿਹੜਾ ਨਾ ਹੋਰ ਫਾਰਵਰਡ ਹੋਈ ਜਾਂਦਾ ਕੰਮ।
ਜੀ ਜੀ।
ਠੀਕ ਹੈ ਨਾ?
ਹੂੰ ਹੂੰ।
ਬੱਚੇ ਧਿਆਨ ਨਹੀਂ ਦਿੰਦੇ ਇਹਦੇ ਵੱਲ।
ਬਿਲਕੁਲ।
ਉਹ ਕਹਿੰਦੇ ਵੀ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਤੇ ਇਦਾਂ ਦਾ ਹੀ ਸਾਰਾ ਮਾਹੌਲ ਹੋ ਚੁੱਕਾ ਵਾ, ਸਾਰੀ ਜਗ੍ਹਾ ਹੀ ਇਦਾਂ ਵਾ।
ਬਿਲਕੁਲ ਜੀ।
ਮੈਂ ਤੁਹਾਨੂੰ ਦਾ- ਦੱਸਦਾ ਇੱਕ ਗੱਲ।
ਜੀ ਜੀ।
ਮੇਰੇ ਨਾ ਫਾਦਰ ਸਾਹਿਬ ਦੇ ਦੋਸਤ ਸੀਗੇ ਅ, ਅਮਰੀਕਾ 'ਚ।
ਜੀ। ਬਿਲਕੁਲ ਜੀ।
ਤੇ ਕਾਫੀ ਪੁਰਾਣੇ ਗਏ ਹੋਏ ਆ ਉਹ।
ਹੂੰ ਹੂੰ।
ਤੇ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ ਉੱਥੇ।
ਜੀ।
ਤੇ ਕਾਫੀ ਉਹਨਾਂ ਦੇ ਕੋਲ ਪ੍ਰਾਪਰਟੀ ਹੈ ਉੱਥੇ ਆਪਣੀ।
ਹੂੰ ਹੂੰ।
ਤੇ ਇੰਡੀਆ ਦੇ ਵਿੱਚ ਵੀ ਹੈਗਾ ਇੱਥੇ ਮੋਹਾਲੀ ਉਹਨਾਂ ਕੋਲ।
ਹੂੰ ਹੂੰ।
ਕਾਫੀ ਇਹਨਾਂ ਦਾ ਬਿਜ਼ਨਸ ਇੱਥੇ ਵੀ।
ਜੀ।
ਤੇ ਇੱਕ ਬੇਟੇ ਦੀ ਡੈਥ ਹੋ ਗਈ ਸੀਗੀ।
ਹੂੰ ਹੂੰ।
ਤੇ ਦੋ ਬੱਚੇ ਜਿਹੜੇ ਆ ਨਾ ਉਹਨਾਂ ਦੇ, ਉਹ ਉੱਥੇ ਹੀ ਪੈਦਾ ਹੋਏ ਤੇ ਉੱਥੇ ਜੌਬ ਕਰਦੇ ਨੇ, ਵਿਆਹ ਵੀ ਉੱਥੇ ਕਰਾਏ।
ਹੂੰ ਹੂੰ ਜੀ ਬਿਲਕੁਲ।
ਤੇ ਉਹ ਹੁਣ ਜਿੰਨੀ ਉਹਨਾਂ ਨੇ ਮਿਹਨਤ ਕੀਤੀ ਸੀ ਅੰਕਲ ਉਹਨਾਂ ਨੇ, ਤੇ ਕਾਫੀ ਪ੍ਰਾਪਰਟੀ ਆ ਉਹਨਾਂ ਕੋਲ।
ਬਿਲਕੁਲ। ਜੀ ਜੀ।
ਉਹ ਕਹਿੰਦੇ ਵੀ ਚਲੋ ਬੱਚਿਆਂ ਦੇ ਕੰਮ ਆਊਗੀ, ਬੱਚੇ ਕਹਿਣਗੇ ਵੀ ਮਾਂ ਪਿਓ ਨੇ ਸੇਵਾ ਬੜੀ ਕੀਤੀ ਆ ਜਾਂ ਉਹਨਾਂ ਨੇ ਮਿਹਨਤ ਬਹੁਤ ਕੀਤੀ ਆ, ਤੇ ਬੱਚਿਆਂ ਨੂੰ ਦਿੱਕਤ ਨਾ ਆਵੇ।
ਹੂੰ ਹੂੰ ਬਿਲਕੁਲ ਬਿਲਕੁਲ। ਜੀ।
ਤੇ ਉਹ ਹੁਣ ਬੱਚੇ ਕਹਿੰਦੇ ਵੀ ਅਸੀਂ ਤੇ ਇੱਥੋਂ ਦਾ ਵਾਲਾ ਕਲਚਰ ਜਿਹੜਾ ਉਹ ਬਣਾਉਣਾ।
ਜੀ ਜੀ।
ਵਿਆਹ ਉੱਥੇ ਕਰਾਏ, ਉੱਥੇ ਤੇ ਇਹ ਆ ਕਿ ਆਪਣੀ ਜੌਬ ਕੀਤੀ, ਬਸ ਠੀਕ ਆ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਤੁਹਾਡੀ ਪ੍ਰਾਪਰਟੀ ਕਿੰਨੀ ਆ ਕਿੰਨੀ ਨਹੀਂ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਉਹਨਾਂ ਨੇ ਵੇਖਿਆ ਵੀ ਅਸੀਂ ਕੰਫਰਟੇਬਲ ਹੋਰ ਕਿਤੇ ਰਹਿ ਗਏ ਆ, ਤੇ ਜ਼ਰੂਰੀ ਨਹੀਂ ਆ ਵੀ ਉਹ ਤੁਹਾਡੇ ਘਰ 'ਚ ਹੀ ਰਹਿਣ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਉੱਥੋਂ ਦਾ ਕਲਚਰ ਇਦਾਂ ਦਾ।
ਬਿਲਕੁਲ।
ਉਹ ਹੁਣ ਜਿਹੜੇ ਅੰਕਲ ਹੁਣੀ ਆ, ਉਹ ਉਹਨਾਂ ਨੂੰ ਵੇਟ ਕਰਦੇ ਆ ਵੀ ਬੱਚੇ ਆਉਣਗੇ ਵੀ ਸਾਡੀ ਕੇਅਰ ਕਰਨ, ਸਾਨੂੰ ਕਿਤੇ ਲੈ ਕੇ ਜਾਣ, ਕਿਉਂਕਿ ਉਹ ਬਜ਼ੁਰਗ ਹੋ ਚੁੱਕੇ ਆ ਤੇ ਉਹਨਾਂ ਕੋਲ ਟਾਈਮ ਹੈ ਨਹੀਂ।
ਜੀ। ਬਿਲਕੁਲ। ਬਿਲਕੁਲ। ਹੂੰ ਹੂੰ ਜੀ ਜੀ।
ਉਹ ਕਿਤੇ ਵੀਕਐਂਡ ਤੇ ਆਉਂਦੇ ਆ, ਬਸ ਹੈਲੋ ਹਾਏ ਕੀਤੀ, ਹਾਲ ਚਾਲ ਪੁੱਛਿਆ ਤੇ ਉਹਨਾਂ ਨੇ ਫੇਰ ਚੱਲ ਜਾਣਾ।
ਹੂੰ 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 ਬਿਲਕੁਲ ਬਿਲਕੁਲ। ਠੀਕ ਠੀਕ ਹੈ।
ਠੀਕ ਹੈ ਨਾ। ਇਹ ਹਰ ਜਗ੍ਹਾ ਹੀ ਆ, ਇਹੋ ਟ੍ਰੈਂਡ ਜਿਹੜਾ ਇੰਡੀਆ 'ਚ ਵੀ ਆ, ਇੰਡੀਆ 'ਚ ਵੀ ਇੱਥੇ ਹੀ ਆ, ਇਹੀ ਚੱਲ ਰਿਹਾ ਵਾ, ਕਿਉਂਕਿ ਲੋਕਾਂ ਕੋਲ ਟਾਈਮ ਨਹੀਂ ਹੈਗਾ ਹੁਣ।
ਬਿਲਕੁਲ ਜੀ, ਬਿਲਕੁਲ ਠੀਕ। ਜੀ ਜੀ ਠੀਕ ਹੈ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ, ਬਿਲਕੁਲ ਜੀ।
ਇਹ ਬਹੁਤ ਜ਼ਿਆਦਾ ਗੈਪ ਪੈ ਗਿਆ ਅੱਗੇ ਨਾਲੋਂ, ਕਿਉਂਕਿ ਹੁਣ ਓਨਾ ਟਾਈਮ ਹੀ ਨਹੀਂ ਦਿੰਦਾ ਬਜ਼ੁਰਗਾਂ ਨੂੰ ਕੋਈ।
ਜੀ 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 ਬਿਲਕੁਲ। ਵੇਖੋ Rajinder ਜੀ, ਅਸੀਂ ਇਹ, ਜਿੱਦਾਂ ਕੋਈ ਬਜ਼ੁਰਗ ਆਪਣੇ ਲਾ ਲਓ ਤੁਸੀਂ, ਵੀ ਆਪਾਂ ਭੇਜਦੇ ਤੇ ਆਪਣੇ ਇਸ ਤਰ੍ਹਾਂ ਵੀ ਚਲੋ ਬੱਚਾ ਕਿਸ ਤਰੀਕੇ ਨਾਲ ਐਡਜਸਟ ਹੋ ਜਾਏ, ਠੀਕ ਹੈ। ਵੀ ਚਲੋ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ 'ਚ ਬੜੀ ਬੇਰੁਜ਼ਗਾਰੀ ਹੈ, ਉਹ ਨਸ਼ਿਆਂ ਦਾ ਵੀ ਦੌਰ ਬੜਾ ਚੱਲਦਾ, ਤੇ ਉਹ ਮਾਂ ਪਿਓ ਸੋਚਦਾ ਬੱਚਿਆਂ ਦਾ ਵੀ ਚਲੋ ਕਿਸੇ ਨਾ ਤੇ ਕਿਸੇ ਤਰੀਕੇ ਨਾਲ ਆਪਾਂ ਵਿਦੇਸ਼ ਦੇ ਵਿੱਚ ਆਪਣੇ ਬੱਚਿਆਂ ਨੂੰ ਸੈਟਲ ਕਰ ਦਈਏ, ਠੀਕ ਹੈ, ਤੇ ਇਹਦੀ ਲਾਈਫ ਬਣ ਜਾਵੇ। ਤੇ ਉਹ ਲਾਈਫ ਬਣਾਉਂਦੇ ਬਣਾਉਂਦੇ ਅਸੀਂ ਆਪਣਾ ਖੁਦ ਬਹੁਤ ਜ਼ਿਆਦਾ ਨੁਕਸਾਨ ਕਰ ਬੈਠੇ। ਉਹ ਨੁਕਸਾਨ ਇਸ ਤਰ੍ਹਾਂ ਹੁੰਦਾ ਵੀ ਜਿਉਂ-ਜਿਉਂ ਬੁਢੇਪਾ ਆਈ ਜਾਂਦਾ ਤੇ ਉਹ ਬੱਚੇ ਆਪਣੇ ਉਧਰ ਐਡਜਸਟ ਹੋਈ ਜਾਂਦੇ ਆ, ਠੀਕ ਆ। ਬੱਚਿਆਂ ਦੇ ਵੀ ਉਧਰ ਮਤਲਬ ਇੰਨੇ ਖਰਚੇ ਜ਼ਿਆਦਾ ਹੋ ਜਾਂਦੇ ਆ ਤੇ ਉਹ ਪਿੱਛੇ ਝਾਤ ਜਿਹੜੀ ਮਾਰਨੀ ਹੁੰਦੀ ਆ ਨਾ, ਉਹ ਬੜੀ ਔਖੀ ਜਿਹੀ ਹੋ ਜਾਂਦੀ ਬੱਚਿਆਂ ਨੂੰ, ਕਿਉਂਕਿ ਉਧਰ ਦੇ ਇੱਕ ਬੰਗਲਾ ਲੈਣਾ ਜਾਂ ਗੱਡੀ ਲੈਣੀ, ਠੀਕ ਆ, ਉਹਦੀਆਂ ਕਿਸ਼ਤਾਂ ਦੇਣੀਆਂ, ਬੱਚਿਆਂ ਦੀ ਪੜ੍ਹਾਈ ਦੇ ਖਰਚੇ, ਇਹ ਬੜੇ ਵੱਡੇ ਖਰਚੇ ਹੋ ਜਾਂਦੇ ਆ। ਉਹ ਬਜ਼ੁਰਗ ਸੋਚਦੇ ਆ ਵੀ ਚਲੋ ਇਹ ਸਾਲ ਨਹੀਂ ਤਾਂ ਅਗਲੇ ਸਾਲ ਆ ਜਾਏਗਾ। ਪਹਿਲਾਂ ਤਾਂ ਉਹਨਾਂ ਨੂੰ ਪੀ ਆਰ ਲੈਂਦੇ ਲੈਂਦੇ ਮਾਂ ਪਿਓ ਉਡੀਕਦਾ ਰਹਿੰਦਾ ਵੀ ਅੱਜ ਮੇਰੇ ਪੀ ਆਰ ਬੱਚੇ ਨੂੰ ਹੋ ਜਾਏ ਤੇ ਚਲੋ ਜੀ। ਉਹ ਫਿਰ ਮਾਂ ਬੱਚੇ ਵੀ ਸੋਚਦੇ ਆ ਵੀ ਸ਼ਾਇਦ ਜਦੋਂ ਪੀ ਆਰ ਹੋ ਜਾਏ ਆਪਣੇ ਮਾਂ ਪਿਓ ਨੂੰ ਆਪਾਂ ਵਿਦੇਸ਼ ਸੱਦ ਲਈਏ। ਤੇ ਹੁਣ ਜਿਹੜੇ ਬਜ਼ੁਰਗਾਂ ਦੀ ਇਹ ਮਿੱਟੀ ਦੇ ਨਾਲ ਮੋਹ ਪਿਆ, ਪਿਆਰ ਬਣਿਆ ਪਿਆ, ਠੀਕ ਆ, ਉਹ ਮਿੱਟੀ ਨੂੰ ਛੱਡਣਾ ਬੜਾ ਔਖਾ, ਉਸ ਘਰ ਨੂੰ ਛੱਡਣਾ ਬੜਾ ਔਖਾ।
ਹੂੰ ਹੂੰ ਬਿਲਕੁਲ।
ਉਹ ਤੇ ਚਲੋ ਜਿਹੜੇ ਬੱਚੇ ਆਪਣੇ ਵਿਦੇਸ਼ਾਂ ਦੇ ਵਿੱਚ ਗਏ ਆ, ਉਹਨਾਂ ਨੂੰ ਵੀ ਬੜਾ ਔਖਾ ਛੱਡਣਾ ਪਿਆ, ਕਿਉਂਕਿ ਇਹ ਮਿੱਟੀ ਦੇ ਵਿੱਚ ਉਹ ਬੱਚੇ ਖੇਡੇ ਆ, ਇਸ ਮਿੱਟੀ ਨੂੰ ਚੁੰਮਿਆ, ਠੀਕ ਆ, ਇਸ ਮਿੱਟੀ ਦੇ ਵਿੱਚ ਬੜੀ ਖਿੱਚ ਆ।
ਹੂੰ ਹੂੰ।
ਤੇ ਉਹ ਮੈਂ ਮਤਲਬ ਇਸ ਤਰੀਕੇ ਨਾਲ ਤੁਹਾਨੂੰ ਗੱਲ ਕਰਨਾ ਚਾਹੁੰਦਾ ਵੀ ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਆਪਣੇ ਬਜ਼ੁਰਗਾਂ ਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਉਂ-ਜਿਉਂ ਬੁਢੇਪਾ ਆਊਗਾ ਤੇ ਤਿਉਂ-ਤਿਉਂ ਉਹ ਵਿਚਾਰੇ ਵੀਕ ਹੋਣਗੇ, ਕਮਜ਼ੋਰ ਹੋਣਗੇ, ਠੀਕ ਆ।
ਹੂੰ
ਤੇ ਉਹ ਉਹਨਾਂ ਦਾ ਫਰਜ਼ ਬਣਦਾ ਵਾ ਵੀ ਆਪਣੇ ਮਾਂ ਪਿਓ ਵੱਲ ਧਿਆਨ ਦੇਣ ਦਾ ਜ਼ਰੂਰ, ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ
ਚਲੋ ਜਾਂ ਵੇਖੋ, ਜੇ ਆਪਾਂ ਮੰਨ ਲਓ ਕਹਿ ਦਿੰਦੇ ਆ ਆਪਣੇ ਆਪਣੇ ਉੱਥੋਂ ਬਾਹਰੋਂ ਫੋਨ ਆ ਜਾਂਦਾ ਤੇ ਪਾਪਾ ਜੀ ਮੇਰੇ ਕੋਲ ਆਇਆ ਨੀ ਗਾ ਜਾਣਾ, ਤੇ ਤੁਸੀਂ ਇਸ ਤਰ੍ਹਾਂ ਕਰੋ ਕਿ ਕੋਈ ਮਤਲਬ ਇੱਥੇ ਵੇਟਰ ਰੱਖ ਲਓ ਆਪਣੇ ਕੋਲ, ਕੋਈ ਤੁਹਾਡੀ ਸੇਵਾ ਕਰੂਗਾ ਜਾਂ ਤੁਹਾਨੂੰ ਪਾਣੀ ਧਾਣੀ ਪਿਲਾਏਗਾ ਜਾਂ ਦਵਾਈ ਜੜੀ ਬੂਟੀ ਲੈ ਜਾਏਗਾ। ਪਰ ਉਹ ਜਿੱਦਾਂ ਬਜ਼ੁਰਗਾਂ ਨੂੰ ਮਤਲਬ ਇੰਨਾ ਹੁੰਦਾ ਨਹੀਂ ਆ ਵੀ ਇਹ ਵਿਸ਼ਵਾਸ ਜਿਹਾ ਨਹੀਂ ਆਉਂਦਾ ਵੀ ਜਿੰਨਾ ਚਿਰ ਆਪਣੇ ਬੱਚਾ ਆਪਣੇ ਹੱਥੀਂ ਜਾਂ ਮੇਰੇ ਸਾਹਮਣੇ ਆਣ ਕੇ, ਠੀਕ ਆ, ਮੇਰੀ ਸੇਵਾ ਕਰੇ ਤੇ ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲ ਜੇ।
ਹੂੰ ਹੂੰ ਬਿਲਕੁਲ ਬਿਲਕੁਲ।
ਤੋ ਮਤਲਬ ਸਾਨੂੰ ਇਹ ਬੱਚਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਯਾਰ ਕਿਸੇ ਤਰੀਕੇ ਨਾਲ ਆਪਣੇ ਬਜ਼ੁਰਗਾਂ ਨੂੰ ਆਸਰਾ ਜ਼ਰੂਰ ਦੇਣਾ ਚਾਹੀਦਾ, ਉਹਨਾਂ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਕਿਸੇ ਤਰੀਕੇ ਨਾਲ ਵੀ। ਠੀਕ ਆ, ਕਮਾਈ ਕੀਤੀ ਆ, ਕਮਾਈ ਕਰਕੇ ਆਪਣੇ ਪੰਜਾਬ ਦੇ ਵਿੱਚ ਆਓ ਤੇ ਆਪਣੇ ਇੱਥੇ ਆਣ ਕੇ ਕੋਈ ਚੰਗਾ ਕਾਰੋਬਾਰ ਖੋਲ੍ਹ ਲਿੱਤਾ ਜਾਵੇ।
ਹੂੰ ਡਾਕਟਰ ਸਾਹਿਬ, ਠੀਕ ਆ ਕਿ ਬੱਚੇ ਵਿਦੇਸ਼ ਵਿੱਚ ਉਹਨਾਂ ਦੇ ਵੀ ਕਾਫੀ ਖਰਚੇ ਨੇ ਤੇ ਕੰਮਕਾਰ ਹੀ ਇਦਾਂ ਦਾ ਕਿ ਬਿਜ਼ੀ ਲਾਈਫ ਚੱਲਦੀ ਉੱਥੇ, ਪਰ ਮੈਂ ਕਹਿੰਦਾ ਵਾਂ ਕਿ ਜਿਹੜੇ ਇੱਥੇ ਵੀ ਰਹਿ ਰਹੇ ਨੇ, ਜਿਹੜੇ ਜੌਬ ਕਰ ਰਹੇ ਨੇ, ਤੇ ਜੇ ਮਾਂ ਪਿਓ ਨੂੰ ਉਹ ਕਹਿੰਦੇ ਆ ਕਿ ਮੇਰੀ ਜੌਬ ਉੱਥੇ ਆ ਤੇ ਤੁਸੀਂ ਇੱਥੇ ਇਕੱਲੇ ਜੇ, ਮੇਰੇ ਨਾਲ ਚੱਲੋ, ਤੇ ਬਜ਼ੁਰਗਾਂ ਨੂੰ ਥੋੜਾ ਜਿਹਾ ਚਾਹੀਦਾ ਨਾ ਐਡਜਸਟ ਕਰ, ਠੀਕ ਆ ਨਾ?
ਜੀ। ਜੀ ਜੀ। ਜੀ ਜੀ। ਜੀ ਜੀ ਜੀ। ਜੀ ਜੀ। ਹਾਂ, ਬਿਲਕੁਲ। ਬਿਲਕੁਲ।
ਕਈ ਵਾਰ ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ ਕਿ ਉਹ ਜੌਬ ਕਰ ਰਹੇ ਆ।
ਜੀ ਜੀ। ਬਿਲਕੁਲ।
ਜ਼ਰੂਰੀ ਨਹੀਂ ਆ ਕਿ ਬੱਚਾ ਤੁਹਾਡੇ ਕੋਲ ਹੀ ਆ ਕੇ ਬੈਠਾ ਰਹੇ। ਹੁਣ ਜੇ ਤੁਸੀਂ ਇੱਥੇ ਘਰ ਬੈਠੇ ਜੇ ਤੇ ਬੱਚਾ ਜੌਬ ਕਰ ਰਿਹਾ ਚੰਡੀਗੜ੍ਹ, ਮੈਨੂੰ ਦੱਸੋ ਕਿ ਉਹ ਡੇਲੀ ਕਿੱਦਾਂ ਅਪ ਡਾਊਨ ਕਰੂਗਾ?
ਜੀ ਜੀ। ਬਿਲਕੁਲ। ਬਿਲਕੁਲ ਜੀ, ਬਿਲਕੁਲ। ਠੀਕ ਠੀਕ ਹੈ ਜੀ।
ਠੀਕ ਹੈ ਨਾ? ਤੇ ਜੇ ਉਹ ਕਹਿ ਰਿਹਾ ਕਿ ਮੇਰੇ ਕੋਲ ਉੱਥੇ ਰਹਿਣ ਵਾਸਤੇ ਸਾਰਾ ਕੁਝ ਇੰਤਜ਼ਾਮ ਹੈਗਾ, ਤੇ ਫਿਰ ਮਾਂ ਪਿਓ ਨੂੰ ਚਾਹੀਦਾ ਨਾ ਉਹਦੇ ਨਾਲ ਚੱਲ ਕੇ ਤੇ ਉੱਥੇ ਐਡਜਸਟ ਕਰਨ, ਉੱਥੇ ਤੇ ਉਹਨਾਂ ਦੀ ਲਾਗੋਂ ਕੇਅਰ ਵੀ ਕਰ ਸਕਦੇ ਆ।
ਜੀ ਜੀ। ਬਿਲਕੁਲ। ਜੀ ਜੀ, ਠੀਕ ਆ। ਬਿਲਕੁਲ ਜੀ, ਬਿਲਕੁਲ।
ਤੇ ਵਿਦੇਸ਼ਾਂ ਵਾਲੀ ਜਿਹੜੀ ਗੱਲ ਆ, ਜੇ ਤੇ ਉੱਥੇ ਬੱਚੇ ਕਹਿੰਦੇ ਆ ਮਾਂ ਪਿਓ ਨੂੰ ਵੀ ਅਸੀਂ ਤੁਹਾਡੀ ਉੱਥੇ ਕੇਅਰ ਕਰ ਸਕਦੇ ਆ ਤੇ ਤੁਸੀਂ ਉੱਥੇ ਆ ਜਾਓ, ਬਾਕੀ ਉੱਥੇ ਦਾ ਰਹਿਣ ਸਹਿਣ ਕੋਈ ਵਾਤਾਵਰਨ 'ਚ ਫਰਕ ਵਾ ਤੇ ਤੁਹਾਡੀ ਉੱਥੇ ਟ੍ਰੀਟਮੈਂਟ ਵੀ ਕੋਈ ਵਧੀਆ ਕਰਵਾ ਦਾਂਗੇ।
ਜੀ। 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 ਹੂੰ ਹੂੰ ਹੂੰ
ਤੇ ਫਿਰ ਮਾਂ ਪਿਓ ਨੂੰ ਵੀ ਚਾਹੀਦਾ ਵੀ ਜੇ ਸਾਡੇ ਬੱਚੇ ਕਹਿੰਦੇ ਆ, ਜੇ ਉਹਨਾਂ ਨੂੰ ਰੀਝ ਆ ਵੀ ਅਸੀਂ ਉਹਨਾਂ ਦੇ ਨਾਲ ਹੀ ਉੱਥੇ ਰਹੀਏ, ਠੀਕ ਹੈ ਨਾ?
ਹੂੰ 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 ਜੀ।
ਜ਼ਰੂਰੀ ਨਹੀਂ ਆ ਕਿ ਬੱਚੇ ਨਹੀਂ ਕੇਅਰ ਕਰਨ ਦੇ, ਕਈ ਵਾਰ ਮਾਂ ਪਿਓ ਵੀ ਇਸ ਗੱਲ ਤੇ ਹੁੰਦੇ ਆ ਕਿ ਨਹੀਂ, ਅਸੀਂ ਇਸ ਘਰ ਵਿੱਚ ਰਹੇ ਆ, ਅਸੀਂ ਰਹਿਣਾ ਹੀ ਇੱਥੇ ਆ, ਠੀਕ ਹੈ ਨਾ?
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ।
ਬੱਚੇ ਸਾਡੇ ਕੋਲ ਆਉਣ। ਤੇ ਵੇਖੋ, ਜੇ ਤੁਸੀਂ ਸਾਰੀ ਉਮਰ ਮਿਹਨਤ ਕੀਤੀ ਹੈ ਨਾ, ਤਾਂ ਉਹ ਬੱਚੇ ਕਹਿੰਦੇ ਵੀ ਜੇ ਮੇਰੇ ਮਾਂ ਪਿਓ ਨੇ ਇੰਨਾ ਕੀਤਾ ਤੇ ਮੈਂ ਇਹਦੇ ਨਾਲੋਂ ਵੱਧ ਕਮਾਵਾਂ, ਤੇ ਮੈਂ ਵੀ ਕੋਈ ਨਾਂ ਬਣਾਵਾਂ, ਮੈਂ ਵੀ ਦੱਸਾਂ ਕਿਸੇ ਨੂੰ ਕਿ ਮੈਂ ਇੰਨੀ ਮਿਹਨਤ ਕੀਤੀ ਆ।
ਜੀ ਜੀ, ਬਿਲਕੁਲ। ਹੂੰ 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 ਹੂੰ
ਉਹ ਵੀ ਤੇ ਆਪਣੇ ਬੱਚਿਆਂ ਨੂੰ ਗਾਂਹ ਦੱਸੂਗਾ ਹੀ ਨਾ, ਕਿਉਂਕਿ ਇਹ ਗਾਂਹ ਤੇ ਗਾਂਹ ਚੱਲਦਾ ਹੀ ਆ ਰਿਹਾ, ਸਰਕਲ ਚੱਲਦਾ ਆ ਰਿਹਾ ਵੀ ਜਿਹੜਾ ਅੱਗੇ ਸਾਡਾ ਬੱਚਾ ਹੋਇਆ ਉਹਨੇ ਵੀ ਇਦਾਂ ਹੀ ਕਰਨੀ ਮਿਹਨਤ।
ਬਿਲਕੁਲ ਬਿਲਕੁਲ। ਜੀ ਜੀ। ਹੂੰ ਹੂੰ ਹੂੰ
ਤੇ ਹਰ ਬੱਚੇ ਨੂੰ ਇਹ ਹੁੰਦਾ ਕਿ ਮੈਂ ਵੱਧ ਤੋਂ ਵੱਧ ਮਿਹਨਤ ਕਰਾਂ ਤੇ ਵੱਧ ਤੋਂ ਵੱਧ ਆਪਣਾ ਨਾਮ ਬਣਾਵਾਂ, ਠੀਕ ਹੈ ਨਾ?
ਹੂੰ ਬਿਲਕੁਲ ਜੀ। ਬਿਲਕੁਲ।
ਚਲੋ ਮਾਂ ਪਿਓ ਨੂੰ ਇੰਨਾ ਹੋਣਾ ਚਾਹੀਦਾ ਵਾ ਵੀ ਬੱਚੇ ਤੁਹਾਡੇ ਮਿਹਨਤ ਕਰ ਰਹੇ ਆ ਨਾ, ਬੱਚਾ ਗਲਤ ਪਾਸੇ ਤੇ ਨਹੀਂ ਗਿਆ, ਨਸ਼ੇ ਪਾਸੇ ਕੋਈ ਉਧਰ ਤੇ ਨਹੀਂ ਗਿਆ ਹੋਇਆ, ਤੇ ਫਿਰ ਤੁਹਾਨੂੰ ਸਗੋਂ ਖੁਸ਼ ਹੋਣਾ ਚਾਹੀਦਾ।
ਹੂੰ ਹੂੰ ਜੀ। ਬਿਲਕੁਲ ਬਿਲਕੁਲ। ਬਿਲਕੁਲ ਜੀ।
ਠੀਕ ਆ।
ਹੂੰ
ਬਾਕੀ ਜੇ ਅਗਲਾ ਤੁਹਾਨੂੰ ਐਡਜਸਟ ਕਰਦਾ ਵਾ, ਨਾਲ ਕਹਿੰਦਾ ਵਾ, ਉਹ ਤੁਹਾਡਾ ਆਦਰ ਮਾਣ ਕਰਦਾ ਵੀ ਤੁਸੀਂ ਮੇਰੇ ਨਾਲ ਰਹੋ, ਤੇ ਫਿਰ ਮਾਂ ਪਿਓ ਨੂੰ ਵੀ ਤੇ ਇੰਨਾ ਕੁ ਚਾਹੀਦਾ ਵੀ ਉਹਦੇ ਨਾਲ ਐਡਜਸਟ ਕਰਨਾ।
ਹੂੰ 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 ਬਿਲਕੁਲ ਜੀ।
ਠੀਕ ਹੈ ਨਾ?
ਬਿਲਕੁਲ।
ਜ਼ਰੂਰੀ ਨਹੀਂ ਆ ਵੀ ਅਸੀਂ ਇੱਥੇ ਪਿੰਡ 'ਚ ਹੀ ਬੈਠੇ ਆ ਤੇ ਸਾਡੇ ਲਾਗੇ ਆਣ ਕੇ ਬੱਚੇ ਬੈਠੇ ਰਹਿਣ ਤੇ ਸਵੇਰੇ ਉਹਨਾਂ ਨੂੰ ਕਹੀਏ ਵੀ ਚੱਲ ਠੀਕ ਆ, ਹੁਣ ਅਸੀਂ ਰੋਟੀ ਪਾਣੀ ਖਾ ਲਿਆ ਤੇ ਤੂੰ ਹੁਣ ਜਾਇਆ ਜਿੱਥੇ ਜਾਣਾ।
ਹੂੰ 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 ਜੀ ਜੀ ਠੀਕ।
ਠੀਕ ਹੈ ਨਾ?
ਬਿਲਕੁਲ।
ਉਹ ਵੀ ਥੋੜਾ ਜਿਹਾ ਔਖਾ ਹੋ ਜਾਂਦਾ ਵਾ।
ਹੂੰ, ਬਿਲਕੁਲ।
ਤੇ ਇਸ ਕਰਕੇ ਜਿਹੜਾ ਨਾ ਹੁਣ ਵੇਖੋ ਜ਼ਮਾਨੇ ਦੇ ਨਾਲ ਥੋੜਾ ਜਿਹਾ ਰਲ ਕੇ ਚੱਲਣਾ ਪੈਣਾ।
ਜੀ।
ਜੇ ਹੁਣ ਕੱਲਾ ਅਸੀਂ ਬੱਚਿਆਂ ਦਾ ਹੀ ਦੋਸ਼ ਕੱਢੀ ਜਾਈਏ ਤੇ ਉਹ ਵੀ ਔਖਾ ਹੋ ਜਾਂਦਾ।
ਜੀ ਜੀ ਬਿਲਕੁਲ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਤੇ ਬਜ਼ੁਰਗਾਂ ਨੂੰ ਥੋੜਾ ਜਿਹਾ ਚਾਹੀਦਾ ਐਡਜਸਟ ਕਰਨਾ।
ਬਿਲਕੁਲ ਜੀ।
ਹੁਣ ਉਹਨਾਂ ਦੀ ਨੇਚਰ ਇਦਾਂ ਦੀ ਹੋ ਗਈ ਹੁੰਦੀ ਆ ਕਿ ਬਜ਼ੁਰਗ ਗਾਂਹ ਗਾਂਹ ਜਿੱਦਾਂ ਹੁਣ ਏਜ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਲੱਗਦਾ ਵੀ ਇਹ ਸ਼ਾਇਦ ਸਾਨੂੰ ਛੱਡ ਕੇ ਜਾ ਰਹੇ, ਪਰ ਉਹ ਆਪਣੇ ਕੰਮ ਦੇ ਵਿੱਚ ਬਿਜ਼ੀ ਨੇ।
ਜੀ ਜੀ। ਬਿਲਕੁਲ।
ਉਹ ਥੋੜਾ ਸਮਝਣਾ ਚਾਹੀਦਾ ਉਹ ਗੱਲ।
ਬਿਲਕੁਲ ਜੀ, ਬਿਲਕੁਲ। ਵੇਖੋ Rajinder ਜੀ, ਪਹਿਲਾਂ ਅਹ, ਅਸੀਂ ਬੱਚਿਆਂ ਨੂੰ ਬੜੇ ਚਾਅ ਦੇ ਨਾਲ ਆਪਾਂ ਵਿਦੇਸ਼ਾਂ ਦੇ ਵੱਲ ਨੂੰ ਹੈ ਕਿ ਨਹੀਂ ਧੱਕੀ ਜਾ ਰਹੇ ਹਾਂ ਵੀ ਨਹੀਂ, ਤੁਸੀਂ ਜਾ ਕੇ ਆਪਣਾ ਉੱਥੇ ਕਾਰੋਬਾਰ ਕਰੋ, ਕੋਈ ਨਹੀਂ, ਤੁਸੀਂ ਸਾਡਾ ਫਿਕਰ ਨਹੀਂ ਕਰਨਾ, ਠੀਕ ਆ, ਅਸੀਂ ਠੀਕ ਠਾਕ ਆ, ਤੇ ਤੁਸੀਂ ਆਪਣਾ ਕਾਰੋਬਾਰ ਕਰੋ, ਇਸ ਤਰੀਕੇ ਨਾਲ ਆਪਣੀ ਪੀਆਰ ਲੈ ਲਓ ਉੱਧਰ ਜਾ ਕੇ, ਆਪਣਾ ਕਾਰੋਬਾਰ ਵਧੀਆ ਕਰੋ, ਤੇ ਸਾਡਾ ਫਿਕਰ ਨਹੀਂ ਕਰਨਾ।
ਹੂੰ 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 ਹਾਂਜੀ। ਹੂੰ ਹੂੰ ਬਿਲਕੁਲ।
ਪਰ ਫਿਰ ਜਿਉਂ-ਜਿਉਂ ਤੁਹਾਡੀ ਗੱਲ ਸੁਣੋ ਵੀ ਬੁਢੇਪਾ ਆਈ ਜਾਂਦਾ ਤੇ ਤਿਉਂ-ਤਿਉਂ ਫਿਰ ਬੰਦੇ ਨੂੰ ਆਪਣਾ ਇਕੱਲਾਪਨ ਜਿਹਾ ਮਹਿਸੂਸ ਹੁੰਦਾ ਵੀ ਯਾਰ ਅਸੀਂ ਬੱਚੇ ਸਾਡੇ ਵਿਦੇਸ਼ਾਂ ਵਿੱਚ ਬੈਠੇ ਆ ਤੇ ਅਸੀਂ ਇੱਥੇ ਇਕੱਲੇ ਰਹਿ ਗਏ, ਤੇ ਸਾਨੂੰ ਲੱਗਦਾ ਵਾ ਵੀ ਜਿੱਦਾਂ ਸਾਡਾ ਬੱਚਾ ਸਾਡੀ ਕੇਅਰ ਘੱਟ ਕਰਨ ਡਿਆ, ਸਾਡੇ ਵੱਲ ਖਿਆਲ ਘੱਟ ਦੇ, ਠੀਕ ਹੈ, ਜਦੋਂ ਕਿ ਉਹਨਾਂ ਦੀਆਂ ਕਈ ਮਜਬੂਰੀਆਂ ਵੀ ਹੁੰਦੀਆਂ।
ਹੂੰ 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 ਹੂੰ
ਤੋ ਵੇਖੋ, ਜਿੱਦਾਂ ਤੁਸੀਂ ਦੱਸਿਆ ਵੀ ਇੱਥੇ ਕਈ ਬੱਚੇ ਵੀ ਹੈਗੇ ਨੇ ਜਿਹੜੇ ਆਪਣੇ ਮੁਲਾਜ਼ਮ ਨੇ ਤੇ ਆਪਣੇ ਮਾਪਿਆਂ ਨੂੰ ਵੀ ਆਪਣੇ ਅਹ, ਜਗ੍ਹਾ ਤੇ ਖੜਨਾ ਚਾਹੁੰਦੇ ਵੀ ਤੁਸੀਂ ਸਾਡੇ ਨਾਲ ਆ ਜਾਓ, ਤੇ ਮਾਪਿਓ ਨਹੀਂ ਜਾਂਦਾ।
ਹੂੰ ਹੂੰ
ਠੀਕ ਆ, ਮੈਂ ਮੰਨਦਾ ਵੀ ਚਲੋ ਜਿਹੜੇ ਘਰ ਦੇ ਵਿੱਚ ਉਹ ਇਹ ਬੱਚਿਆਂ ਨੂੰ ਉਹਨਾਂ ਨੇ ਪਾਲਿਆ ਜਾਂ ਆਪਣੇ ਘਰ ਦੇ ਵਿੱਚ ਦੋਵੇਂ ਜੀ ਵਿਆਹ ਕੇ ਆਏ ਆ, ਤੇ ਉਹ ਘਰ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ ਕਿ ਨਹੀਂ?
ਹੂੰ ਹੂੰ
ਉਹ ਵੀ ਚਾਹੁੰਦੇ ਨੇ ਵੀ ਜਿਵੇਂ ਸਾਡੇ ਬਜ਼ੁਰਗ ਇਸੇ ਘਰ ਦੇ ਵਿੱਚੋਂ ਇਹ ਮਤਲਬ ਇਹ ਦੁਨੀਆ ਤੇ ਆਏ ਤੇ ਦੁਨੀਆ ਤੇ ਚਲੇ ਗਏ, ਤੇ ਅਸੀਂ ਵੀ ਚਾਹੁੰਦੇ ਆ ਵੀ ਚਲੋ ਜਿੱਦਾਂ ਇਸੇ ਘਰ ਵਿੱਚ ਹੀ ਇਹ ਮਤਲਬ ਅਸੀਂ ਵਿਆਹ ਕੇ ਆਏ ਆ ਤੇ ਇਸੇ ਘਰ 'ਚ ਜਨਮ ਲਿਆ ਤੇ ਇਸੇ ਘਰ ਤੋਂ ਆਪਾਂ ਉੱਠ ਕੇ ਜਾਈਏ, ਠੀਕ ਆ।
ਹੂੰ ਹੂੰ ਹੂੰ
ਤੇ ਉਹ ਮਤਲਬ ਇਹ ਜਿਹੜੀ ਗੱਲ ਆ, ਬੱਚੇ ਵਿਦੇਸ਼ਾਂ ਵਿੱਚ ਬੈਠੇ ਵੀ ਮਤਲਬ ਉਹ ਥੋੜੀ ਨਹੀਂ ਸਮਝਦੇ, ਮਤਲਬ ਅਹ, ਜਿੱਦਾਂ ਬੱਚੇ ਆਪਣੇ ਤਰੀਕੇ ਨਾਲ ਸੋਚੀ ਜਾਂਦੇ ਤੇ ਜਿਹੜੇ ਬਜ਼ੁਰਗ ਆ ਉਹ ਆਪਣੇ ਤਰੀਕੇ ਨਾਲ ਸੋਚੀ ਜਾਂਦੇ ਆ, ਠੀਕ ਆ।
ਹੂੰ ਹੂੰ
ਇਹ ਆਪਾਂ ਕਈ ਇੱਥੇ ਦੇਖੇ ਵੀ ਆ ਜਿਹੜੇ ਮਤਲਬ ਅਹ, ਚੰਗੇ ਚੰਗੇ ਬੰਦੇ ਨੇ ਜਿਹੜੇ ਜੋਬ ਵੀ ਕਰਦੇ ਆ ਜਾਂ ਕਈ ਘਰਾਂ ਦੇ ਵਿੱਚ ਕਿਸਾਨੀ ਦਾ ਵੀ ਕਰਦੇ ਆ ਜਾਂ ਮਜ਼ਦੂਰੀ ਦਾ ਵੀ ਕਰਦੇ ਆ। ਤੋ ਮੈਂ ਕਈਆਂ ਥਾਂ ਤੇ ਦੇਖਿਆ ਰਜਿੰਦਰ ਜੀ ਵੀ ਬੜੀ ਮੁਸ਼ਕਲ ਜੀ ਉਹਨਾਂ ਵਾਸਤੇ, ਬਜ਼ੁਰਗਾਂ ਵਾਸਤੇ ਆਉਂਦੀ ਆ ਵੀ ਕੋਈ ਇੰਨੀ ਕੇਅਰ ਵੀ ਨਹੀਂ ਕਰਦੇ। ਮਤਲਬ ਇੱਥੇ ਹੋਣ ਦੇ ਬਾਵਜੂਦ ਵੀ, ਆਪਣੇ ਕੋਲ ਰਹਿਣ ਦੇ ਬਾਵਜੂਦ ਵੀ ਬੱਚੇ ਉਹਨਾਂ ਦੇ ਕੋਲ ਵੀ ਹੁੰਦੇ ਆ, ਤੇ ਉਹ ਬੜੀ ਉਹਨਾਂ ਨੂੰ ਵਾਸਤੇ ਨਾ ਬੜੀ ਦਿੱਕਤ ਆਉਂਦੀ ਆ ਫਿਰ ਕੱਲ੍ਹ ਨੂੰ, ਹੈ ਕਿ ਨਹੀਂ?
ਹੂੰ ਹੂੰ ਹੂੰ
ਜੇ ਮਾਂ ਪਿਓ ਕਹਿ ਦੇ ਵੀ ਬੱਚਾ ਮੈਂ ਜਾਂ ਠੀਕ ਨਹੀਂ ਆ ਜਾਂ ਮੈਨੂੰ ਗੱਡੀ ਦੀ ਇਜਾਜ਼ਤ ਨਹੀਂ, ਮੈਨੂੰ ਤੁਸੀਂ ਬਾਹਰ ਸ਼ਹਿਰ ਤੱਕ ਲੈ ਕੇ ਚਲੋ ਕਿ ਡਾਕਟਰ ਨੂੰ ਦਿਖਾ ਲਿਓ, ਤੇ ਫਿਰ ਕਿਸੇ ਵੇਲੇ ਬੱਚੇ ਆਖੇ ਵੀ ਨਹੀਂ ਲੱਗਦੇ।
ਹੂੰ
ਤੇ ਫਿਰ ਇਹਨਾਂ ਚੀਜ਼ਾਂ ਨੂੰ ਦੇਖ ਕੇ ਕਈ ਬਜ਼ੁਰਗਾਂ ਦੇ ਮਨ ਭਰ ਵੀ ਆਉਂਦਾ ਵੀ ਯਾਰ ਅਸੀਂ ਬੱਚੇ ਤੇ ਮਤਲਬ ਇਸ ਕਰਕੇ ਵੱਡੇ ਕੀਤੇ ਵੀ ਚਲੋ ਕੱਲ੍ਹ ਨੂੰ ਸਾਡਾ ਸਹਾਰਾ ਬਣਨਗੇ ਤੇ ਜਿਹਦੇ ਵਿੱਚ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ, ਤੇ ਮਤਲਬ ਫਿਰ ਮਨ ਦੁਖੀ ਹੁੰਦਾ ਉਹਨਾਂ ਦਾ ਵੀ ਯਾਰ ਬੜੀ ਮੁਸ਼ਕਲ ਆ ਰਹੀ ਹੈ, ਬੜੀ ਪਰੇਸ਼ਾਨੀ ਹੋ ਰਹੀ ਹੈ ਸਾਨੂੰ।
ਹੂੰ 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 ਹੂੰ
ਤੇ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਫਿਰ ਉਹ ਆਪਣੇ ਬੱਚਿਆਂ ਨੂੰ ਜਿਹੜੇ ਕਈ ਵਿਦੇਸ਼ਾਂ ਵਿੱਚ ਬੈਠੇ ਨੇ ਜਾਂ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਤੇ ਉਹਦੇ ਨਾਲ ਫਿਰ ਉਹਨਾਂ ਦੇ ਮਨ ਨੂੰ ਬੜਾ ਪ੍ਰਭਾਵ ਜਿਹਾ ਪੈਂਦਾ ਵੀ ਯਾਰ ਮੈਨੂੰ ਇਉਂ ਲੱਗਦਾ ਵੀ ਜਿੱਦਾਂ ਮੇਰੇ ਬੱਚੇ ਜਿਹੜੇ ਮੇਰੀ ਗੱਲ ਨਹੀਂ ਮੰਨਦੇ।
ਹੂੰ ਹੂੰ ਡਾਕਟਰ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ ਆ।
ਜੀ
ਕਈ ਵਾਰੀ ਇਹ ਨਾ ਜਨਰੇਸ਼ਨ ਗੈਪ ਜਿਹੜਾ ਕਿ ਨਹੀਂ, ਉਹ ਵੀ ਮੈਟਰ ਕਰਦਾ ਵਾ।
ਜੀ ਜੀ ਜੀ
ਤੇ ਬਜ਼ੁਰਗਾਂ ਨੂੰ ਨਾ ਉਹਨਾਂ ਦਾ ਵੀ ਮਨ ਜਿਹੜਾ ਕਈ ਵਾਰੀ ਬੱਚਿਆਂ ਵਾਲਾ ਹੋ ਜਾਂਦਾ ਜਿਹਦਾ ਏਜ ਦੇ ਹਿਸਾਬ ਨਾਲ, ਤੇ ਉਹ ਜਿੱਦ ਕਰ ਲੈਂਦੇ ਕਿ ਨਹੀਂ, ਅੱਜ ਮੈਂ ਇਹਨਾਂ ਨੂੰ ਕਿਹਾ ਵਾ ਤੇ ਪਹਿਲਾਂ ਮੈਨੂੰ ਲੈ ਕੇ ਜਾਣ।
ਜੀ ਜੀ ਬਿਲਕੁਲ। ਜੀ ਜੀ ਹੂੰ ਹੂੰ
ਤੇ ਹੋ ਸਕਦਾ ਉਹ ਅਗਲੇ ਦੀ ਕੋਈ ਉੱਥੇ ਆਫਿਸ ਮੀਟਿੰਗ ਹੋਵੇ, ਠੀਕ ਹੈ ਨਾ, ਤੇ ਉਹ ਕਹਿੰਦਾ ਹੋਵੇ ਵੀ ਪਹਿਲਾਂ ਮੈਂ ਮੀਟਿੰਗ ਅਟੈਂਡ ਕਰਾਂ ਵਾਂ ਜਾਂ ਆਫਿਸ ਆਪਣੀ ਜਾ ਕੇ ਜੌਬ ਤੋਂ ਹੋ ਆਵਾਂ ਤੇ ਫਿਰ ਆਪਾਂ ਬਾਅਦ ਚ ਟਾਈਮ ਕੱਢ ਕੇ ਤੇ ਚੱਲ ਜਾਂਗੇ।
ਹੂੰ ਹੂੰ ਬਿਲਕੁਲ। ਹੂੰ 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 ਜੀ ਹੂੰ ਹੂੰ
ਉਹ ਇਹ ਪਲਾਨ ਕਰਕੇ ਬੈਠਾ ਹੋਣਾ ਵਾ। ਤੇ ਕਈ ਵਾਰੀ ਬਜ਼ੁਰਗ ਸਾਡੇ ਇਹ ਸੋਚ ਲੈਂਦੇ ਆ ਵੀ ਇਹ ਮੈਨੂੰ ਖੜਨਾ ਨਹੀਂ ਚਾਹੁੰਦਾ।
ਜੀ।
ਉਹਨਾਂ ਦੇ ਦਿਲ ਵਿੱਚ ਇਹ ਗੱਲ ਬਹਿ ਜਾਂਦੀ ਆ ਵੀ ਨਹੀਂ ਨਹੀਂ, ਇਹ ਮੈਨੂੰ ਸ਼ਾਇਦ ਬਹਾਨੇਬਾਜ਼ੀ ਕਰ ਰਿਹਾ ਵਾ ਤੇ ਇਹ ਖੜਨਾ ਨਹੀਂ ਚਾਹੁੰਦਾ ਨਾਲ।
ਹੂੰ ਹੂੰ ਹੂੰ
ਪਰ ਉਹ ਆਪਣੀ ਜੌਬ ਤੋਂ ਹੁੰਦਾ ਵਾ ਬੜਾ ਪਰੇਸ਼ਾਨ ਹੋਇਆ ਵਿਚਾਰਾ ਵੀ ਜੇ ਮੈਂ ਉਧਰੋਂ ਕਰ ਗਿਆ ਇਦਾਂ ਤੇ ਉਹਨਾਂ ਨੇ ਹੋ ਸਕਦਾ ਮੈਨੂੰ ਕਹਿਣ ਵੀ ਤੂੰ ਛੁੱਟੀ ਕਰ ਲੈ ਬਈ, ਠੀਕ ਹੈ ਨਾ।
ਜੀ ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਚਾਹੇ ਉਹ ਲੋਕਲ ਜੌਬ ਕਰ ਰਿਹਾ ਕੋਈ ਜਾਂ ਕੋਈ ਬੰਦਾ ਸਰਕਾਰੀ ਜੌਬ ਕਰ ਰਿਹਾ ਤੇ ਜਾਂ ਕੋਈ ਆਪਣਾ ਬਿਜ਼ਨਸ ਆ, ਠੀਕ ਹੈ ਨਾ।
ਜੀ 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 ਬਿਲਕੁਲ ਜੀ ਬਿਲਕੁਲ।
ਹੋ ਸਕਦਾ ਕਿਸੇ ਨਾਲ ਕੋਈ ਡੀਲ ਹੋਵੇ, ਕਿਸੇ ਨੂੰ ਮਿਲਣਾ ਹੀ ਹੋਵੇ ਤੇ ਉਹਨੇ ਉਸ ਹਿਸਾਬ ਨਾਲ ਐਡਜਸਟ ਕੀਤਾ ਹੁੰਦਾ, ਠੀਕ ਹੈ ਨਾ।
ਹੂੰ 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 ਜੀ ਜੀ ਹੂੰ ਹੂੰ
ਤੇ ਕਈ ਵਾਰੀ ਹੋ ਸਕਦਾ ਬੱਚੇ ਨੇ ਅਪਾਇੰਟਮੈਂਟ ਲਈ ਹੋਵੇ ਕਿਤੇ ਡਾਕਟਰ ਕੋਲੋਂ ਵੀ ਬਜ਼ੁਰਗਾਂ ਨੂੰ ਵਿਖਾਉਣਾ ਸੀਗਾ, ਤੇ ਉਹ ਕਹਿੰਦਾ ਹੋਵੇ ਚਲੋ ਸ਼ਾਮ ਨੂੰ ਆ ਜਾਓ, ਠੀਕ ਹੈ ਨਾ।
ਬਿਲਕੁਲ ਠੀਕ ਹੈ ਜੀ, ਬਿਲਕੁਲ
ਤੇ ਇਹ ਗੱਲਾਂ ਅਸੀਂ ਕਈ ਵਾਰੀ ਘਰ ਵਿੱਚ ਖੁੱਲ ਕੇ ਕਰਦੇ ਵੀ ਨਹੀਂ।
ਜੀ
ਚਲ ਕੋਈ ਗੱਲ ਨਹੀਂ, ਆ ਕੇ ਮੈਂ ਇਹਨਾਂ ਨੂੰ ਦੱਸ ਦੂੰਗਾ, ਹੁਣ ਮੈਂ ਜੌਬ ਤੇ ਜਾਣਾ।
ਜੀ ਬਿਲਕੁਲ।
ਤੇ ਉਹਨਾਂ ਨੂੰ ਐਉਂ ਲੱਗਿਆ ਪਿੱਛੋਂ ਉਹ ਵੇਖ ਲਾ ਸਾਨੂੰ ਪੁੱਛਿਆ ਹੀ ਨਹੀਂ, ਉਹ ਆਪਣੇ ਕੰਮ ਤੇ ਚੱਲ ਗਏ।
ਹੂੰ ਹਾਂ ਬਿਲਕੁਲ ਬਿਲਕੁਲ।
ਹੋ ਸਕਦਾ ਉਹਨੇ ਪਲਾਨ ਸਾਰਾ ਕੀਤਾ ਹੋਵੇ ਵੀ ਆਣ ਕੇ ਇਹਨਾਂ ਨੂੰ ਲੈ ਕੇ ਜਾਊਂਗਾ, ਇੱਥੇ ਵੀ ਜਾਣਾ ਵਾ, ਉੱਥੇ ਵੀ ਜਾਣਾ ਵਾ।
ਜੀ।
ਤੇ ਇਹੋ ਜਿਹੀ ਕੋਈ ਗੱਲ ਨਹੀਂ ਆ। ਕਈ ਵਾਰੀ ਬਜ਼ੁਰਗਾਂ ਦੇ ਵੀ ਗਲਤ ਜਿਹੜੀ ਨਾ ਦਿਲ ਵਿੱਚ ਗੱਲ ਬਹਿ ਜਾਂਦੀ ਆ ਵੀ ਸ਼ਾਇਦ ਇਹ ਸਾਨੂੰ ਇਗਨੋਰ ਕਰ ਗਿਆ, ਤੇ ਇਹੋ ਜਿਹੀ ਕੋਈ ਗੱਲ ਨਹੀਂ ਆ।
ਹੂੰ ਹੂੰ ਬਿਲਕੁਲ ਬਿਲਕੁਲ। ਠੀਕ ਹੈ ਜੀ।
ਕਈ ਵਾਰੀ ਹਾਲਾਤ ਹੀ ਇਦਾਂ ਦੇ ਹੋ ਜਾਂਦੇ ਆ।
ਜੀ ਜੀ।
ਤੇ ਇਹ ਸਮਝਣਾ ਦੋਵੇਂ ਪਾਸੇ ਪੈਣਾ।
ਜੀ ਜੀ, ਬਿਲਕੁਲ।
ਠੀਕ ਆ ਨਾ?
ਬਿਲਕੁਲ ਜੀ।
ਤੇ ਫੇਰ ਹੀ ਗੱਲ ਚੱਲਣੀ ਆ। ਜੇ ਅਸੀਂ ਕਹੀਏ ਕਿ ਇਕੱਲਾ ਬੱਚਿਆਂ ਦਾ ਦੋਸ਼ ਆ ਤੇ ਜਾਂ ਕਿਸੇ ਵੀ ਬਜ਼ੁਰਗਾਂ ਦਾ ਆ, ਇਹੋ ਜਿਹੀ ਕੋਈ ਗੱਲ ਨਹੀਂ ਆ।
ਹੂੰ ਹੂੰ। ਜੀ ਜੀ।
ਥੋੜੀਆਂ ਜਿਹੀਆਂ ਕਈ ਵਾਰੀ ਗਲਤਫਹਿਮੀਆਂ ਹੋ ਜਾਂਦੀਆਂ ਨੇ ਤੇ ਇਹੋ ਜਿਹੀ ਕੋਈ ਨਹੀਂ ਗੱਲ।
ਬਿਲਕੁਲ ਜੀ। ਹੂੰ
ਬਾਕੀ ਜੇ ਕਿਸੇ ਦੇ ਦਿਲ 'ਚ ਇਦਾਂ ਦੀ ਹੋਵੇ ਵੀ ਤਾਂ ਉਹਨੂੰ ਚਾਹੀਦਾ ਵਾ ਵੀ ਚਲੋ ਉਹਨਾਂ ਦੇ ਨਾਲ ਕੋਆਪਰੇਟ ਕਰੇ।
ਹੂੰ। ਜੀ, ਅਸੀਂ ਆਪਣੇ ਚੈਨਲ ਦੇ ਰਾਹੀਂ ਇਹੋ ਹੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਵਿਦੇਸ਼ਾਂ ਦੇ ਵਿੱਚ ਬੱਚੇ ਰਹਿ ਰਹੇ ਨੇ ਜਾਂ ਆਪਣੇ ਇਧਰ ਜੌਬ ਕਰ ਰਹੇ ਨੇ, ਤਾਂ ਉਹਨਾਂ ਨੂੰ ਮਤਲਬ ਇਹੋ ਹੀ ਸਾਡੇ ਵੱਲੋਂ ਬੇਨਤੀ ਆ ਕਿ ਉਹ ਆਪਣੇ ਜਿਹੜੇ ਬਜ਼ੁਰਗ ਆ ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣ, ਤਾਂ ਜੋ ਉਹ ਆਪਣੇ ਆਪ ਨੂੰ ਮਹਿਸੂਸ ਨਾ ਕਰਨ ਵੀ ਅਸੀਂ ਇਕੱਲੇ ਆ ਜਾਂ ਬੱਚੇ ਸਾਡੇ ਵੱਲ ਧਿਆਨ ਨਹੀਂ ਦੇ ਰਹੇ।
ਬਿਲਕੁਲ।
ਤੋ ਮੈਨੂੰ ਪਤਾ ਹੈ ਵੀ ਕਈ ਬੱਚਿਆਂ ਦੀ ਵੀ ਮਜਬੂਰੀਆਂ ਹੁੰਦੀਆਂ ਤੇ ਉਹ ਮਾਂ ਪਿਓ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਦੇ ਵੀ ਨਾ ਆਵੇ ਜਿਹਦੇ ਨਾਲ ਉਹਨਾਂ ਦਾ ਜਿਹੜਾ ਉਹ ਹਿਰਦਾ ਵਾ ਉਹ ਦੁਖੇ। ਤੋ ਸੋ ਮੈਂ ਇਸੇ ਕਰਕੇ ਕਹਿਣਾ ਚਾਹੁੰਦਾ ਬੱਚਿਆਂ ਨੂੰ ਕਿ ਜ਼ਰੂਰ ਆਪਣੇ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਇਹ ਸੰਘਰਸ਼ ਕਰਕੇ ਤੇ ਇਸ ਜਗ੍ਹਾ ਦੇ ਉੱਤੇ ਸਾਨੂੰ ਪਹੁੰਚਾਇਆ।
ਬਿਲਕੁਲ ਜੀ, ਜਿਹੜੀ ਉਹਨਾਂ ਨੇ ਮਿਹਨਤ ਕੀਤੀ ਹੈ ਬਜ਼ੁਰਗਾਂ ਨੇ, ਤੇ ਬਾਕੀ ਬੱਚਿਆਂ ਨੂੰ ਵੀ ਚਾਹੀਦਾ ਉਹਨਾਂ ਦਾ ਪੂਰਾ ਸਾਥ ਦੇਣ ਤੇ ਉਹਨਾਂ ਨੂੰ ਮਹਿਸੂਸ ਹੀ ਨਾ ਹੋਵੇ ਕਿ ਸਾਡੇ ਤੋਂ ਦੂਰ ਆ, ਤੇ ਉਹਨਾਂ ਨੂੰ ਲੱਗੇ ਕਿ ਸਾਡੀ ਕੇਅਰ ਕਰ ਰਹੇ ਆ। ਤੇ ਇਸੇ ਨਾਲ ਹੀ ਮੈਂ ਕਹਿੰਦਾ ਵੀ ਸਾਡੇ ਦਰਸ਼ਕਾਂ ਨੂੰ ਇਸ ਚੀਜ਼ ਤੇ ਪੂਰਾ ਪੂਰਾ ਧਿਆਨ ਦੇਣਾ ਚਾਹੀਦਾ ਸਾਰਿਆਂ ਨੂੰ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਅਸੀਂ ਦਰਸ਼ਕਾਂ ਦਾ ਵੀ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਤੇ ਤੁਹਾਡਾ ਪਿਆਰ ਜਿਹੜਾ ਉਹ ਸਾਨੂੰ ਮਿਲਦਾ ਰਹੇਗਾ।
ਤੇ।
ਤੇ ਸਬਸਕ੍ਰਾਈਬ ਤੇ ਫਾਲੋ ਤੇ ਲਾਈਕ ਜ਼ਰੂਰ ਕਰਿਓ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।